ਮੁਕਾਬਲਾ ਕਿੰਨਾ ਕੁ ਲੱਗਦਾ ਤੁਹਾਨੂੰ, ਕਿਹੜੀ ਕਿਹੜੀ ਪਾਰਟੀ ਦਾ ਲੱਗਦਾ?
ਪਾਰਟੀ ਝਾੜੂ ਦਾ ਤੇ ਇੱਕ ਬਾਲਟੀ ਵੱਲੋਂ ਵੀ ਆਉਂਦਾ, ਭਾ ਦੀ ਬਾਲਟੀ ਦੀ ਵੀ ਹੈਗੀ ਆ।
ਤੇ ਆਪਣੇ ਜਿਹੜੀ ਕਾਂਗਰਸ, ਅਕਾਲੀ ਦਲ, ਉਹ ਕਿੱਦਾਂ ਦੇਖਦੇ?
ਨਹੀਂ, ਅਕਾਲੀ ਵੀ ਵਧੀਆ ਐਰਕੀ ਚੱਲ ਰਿਹਾ। ਹਾਂਜੀ।
ਤੇ ਆਪਣੇ ਦੂਜੇ ਹੋਰ ਕਿਹੜੀ ਕਿਹੜੀ ਜਿੱਦਾਂ ਧਿਰ ਹੈਗੀ ਇੱਥੇ, ਬੀਜੇਪੀ?
ਬੀਜੇਪੀ ਦਾ ਕਹਿ ਨਹੀਂ ਸਕਦੇ ਕੁਝ ਅਸੀਂ।
ਇੱਧਰ ਸਤਿ ਸ੍ਰੀ ਅਕਾਲ ਬੁਲਾਈ ਜੀ। ਹਾਂਜੀ, ਮੈਂ ਕਿਹਾ ਜੀ ਲੋਕਲ ਹੀ ਆ ਜੀ?
ਹਾਂਜੀ, ਹਾਂਜੀ।
ਬਾਬਾ ਜੀ, ਜ਼ਿਆਦਾ ਜ਼ੋਰ ਕਿਹੜੀ ਕਿਹੜੀ ਪਾਰਟੀ ਦਾ ਲੱਗਾ ਲੱਗਦਾ? ਹਵਾ ਹੁਵਾ ਲੱਗਦੀ, ਕੋਈ ਪਤਾ ਵੀ ਕਿਹਦੀ ਆ?
ਯਾਰ, ਐਤਕੀ ਤੇ ਪਤਾ ਨੀ ਲੱਗਣ ਡਿਆ ਜ਼ੋਰ ਕਿਹਦਾ ਤੇ।
ਅੱਗੇ ਥੋੜਾ ਸਾਫ਼ ਹੋ ਜਾਂਦਾ ਹੁੰਦਾ ਨਾ।
ਅੱਗੇ ਤੇ ਪਤਾ ਹੁੰਦਾ ਫਲਾਣੇ ਜਿੱਤ ਹੀ ਜਾਣਾ ਵਾ।
ਐਤਕੀ ਮਤਲਬ ਮੁਕਾਬਲਾ ਕਿੰਨੇ ਕੋਣੀ ਲੱਗਦਾ ਤੁਹਾਨੂੰ? ਤਿੰਨ ਕੋਣੀ, ਚਾਰ ਕੋਣੀ, ਦੋ ਕੋਣੀ?
ਮੁਕਾਬਲਾ ਚਾਰ ਕੋਣੀ ਆ।
ਕਿਹਦਾ ਕਿਹਦਾ ਜੀ?
ਇਹ ਆਪਣਾ ਮਨਦੀਪ ਦਾ, ਹਰਮੀਤ ਸੰਧੂ ਦਾ, ਹਰਜੀਤ ਸੰਧੂ ਦਾ ਤੇ ਬੀਬੀ ਸੁਖਵਿੰਦਰ ਕੌਰ ਦਾ।
ਫਸਿਆ ਪਿਆ ਕੰਮ?
ਫਸਿਆ, ਪੂਰਾ ਫਸਿਆ।
ਨਹੀਂ, ਉਦਾਂ ਮਤਲਬ ਜਿੱਦਾਂ ਇਦਾਂ ਦੀ ਇਲੈਕਸ਼ਨ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਦੇ ਦੇਖੀ ਜਿੱਦਾਂ ਦੀ ਇਹ?
ਆਪਾਂ ਨਹੀਂ ਵੇਖੀ, ਆਪਣੀ ਵੇਖੀ ਜੀ ਮਤਲਬ, ਹਾਂਜੀ।
ਬਹੁਤ ਜ਼ਿਆਦਾ ਹੈ ਨਾ?
ਬਹੁਤ ਮੈਂ ਇੰਟਰਸਟਡ ਹੋਈ ਪਈ ਆ ਇਹ।
ਪੂਰਾ ਐਨ ਲੋਕ ਸਾਰੇ ਪੰਜਾਬ ਦੀਆਂ ਨਜ਼ਰਾਂ, ਬਾਹਰ ਵਿਦੇਸ਼ਾਂ 'ਚ ਬੈਠੇ ਬੰਦੇ ਵੀ ਦੇਖਣ ਡਏ ਵੀ ਕੋਈ ਪਤਾ ਨਹੀਂ ਤਰਨਤਾਰਨ 'ਚ ਕੀ ਬਣਨਾ ਵੀ 27 ਦੇ ਸੰਡੇ ਹੀ ਮੋਹਰੇ ਹੈ ਨਾ।
ਹਾਂਜੀ, ਹਾਂਜੀ।
ਵੋਟਾਂ ਦਾ ਮਾਹੌਲ ਭਖਿਆ ਪਿਆ ਹੈ।
ਹਾਂਜੀ।
ਮਤਲਬ ਜ਼ੋਰ ਕਿਹੜੀ ਕਿਹੜੀ ਪਾਰਟੀ ਦਾ ਤੁਹਾਨੂੰ ਸ਼ਹਿਰ ਵਿੱਚ ਜ਼ਿਆਦਾ ਲੱਗਦਾ ਮਤਲਬ?
ਵੇਖੋ ਜੀ, ਗੱਲ ਪਤਾ ਕੀ ਹੈ, ਜਦੋਂ ਅਖਾੜੇ ਭਲਵਾਨ ਆਉਂਦੇ ਆ ਨਾ, ਤੇ ਸਾਰੇ ਜ਼ੋਰ ਲਾਉਂਦੇ ਆ, ਠੀਕ ਹੈ ਜੀ।
ਨਹੀਂ, ਆਮ ਲੋਕ ਕੀ ਸੋਚਦੇ? ਪਾਰਟੀਆਂ ਨੇ ਤਾਂ ਲਾਉਣਾ ਹੀ ਲਾਉਣਾ, ਆਮ ਲੋਕ ਮਤਲਬ ਤੁਸੀਂ ਕਿਹਦੀ ਕਿਹਦੀ ਜਿੱਦਾਂ ਇਸ ਵੇਲੇ ਮੰਨਦੇ ਆ ਵੀ ਇਸ ਵੇਲੇ ਕਿਹਦੀ ਕਿਹਦੀ ਆਪਸ ਵਿੱਚ ਟੱਕਰ ਚੱਲ ਰਹੀ ਹੈ?
ਟੱਕਰ ਤੇ ਸਾਰਿਆਂ ਦੀ ਆ ਵੈਸੇ, ਕਾਂਗਰਸ ਦੀ ਵੀ ਆ, ਅਕਾਲੀਆਂ ਦੀ ਵੀ ਆ ਤੇ ਮਨਦੀਪ ਦੀ ਵੀ ਆ, ਜਿਹੜੇ ਆਪਣੇ ਖਲੋਤੇ ਨੇ ਵੀਰ ਆਪਣਾ, ਤੇ ਬਾਕੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ, ਉਹਦੀ ਵੀ ਟੱਕਰ ਆ। ਸਾਰੀਆਂ ਪਾਰਟੀਆਂ ਆਪੋ ਆਪਣੇ ਜ਼ੋਰ ਲਾ ਰਹੀਆਂ। ਪਰ ਮੈਂ ਨਾ, ਤੁਸੀਂ ਜਿਹਨੂੰ ਮਰਜ਼ੀ ਪੁੱਛ ਲਓ, ਕਿਸੇ ਨੇ ਕੁਝ ਦੱਸਣਾ ਹੀ ਨਹੀਂ ਤੁਹਾਨੂੰ ਕਿ ਅੰਦਰੋਂ ਕੌਣ ਹੈ, ਕੀ ਹੈ।
ਸਾਰਾ ਘਾਲਾ ਮਾਲਾ ਇਦਾਂ ਹੀ ਹੋਇਆ ਆ।
ਗੋਲ ਗੇਮ ਹੈ, ਗੋਲ ਗੇਮ ਚੱਲਣ ਦੇ ਜੇ, ਤੇ ਵੋਟਾਂ ਦੇ ਇੱਕ ਦਿਨ ਪਹਿਲਾਂ ਪਤਾ ਲੱਗ ਜਾਊਗਾ।
ਇੱਕ ਦਿਨ ਪਹਿਲਾਂ ਹੀ?
ਇੱਕ ਦਿਨ ਪਹਿਲਾਂ ਪਤਾ ਲੱਗ ਜਾਊਗਾ ਵੀ ਦੁਨੀਆ ਕਿੱਧਰ ਹੋ ਗਈ ਹੈ।
ਤੁਹਾਨੂੰ ਕੀ ਲੱਗਦਾ ਵੀ ਇੱਥੇ ਮੁਕਾਬਲਾ ਕਿਹਦਾ ਕਿਹਦਾ ਹੈ?
ਇਹ ਤੇ ਹੁਣ ਮਾਲਕ ਹੀ ਜਾਣੇ, ਮੁਕਾਬਲਾ ਤੇ ਚੱਲਣ ਹੀ ਡਿਆ ਵਾ ਪੁੱਤ।
ਨਹੀਂ, ਜ਼ੋਰ ਜ਼ਿਆਦਾ ਕਿਹਦਾ ਕਿਹਦਾ ਲੱਗਾ ਮਾਤਾ?
ਕੀ ਕਹਿ ਸਕਦੇ ਹੁਣ, ਜਿੰਨਾ ਚਿਰ ਵੋਟਾਂ ਨਹੀਂ ਪੈਂਦੀਆਂ।
ਉਦੋਂ ਵੀ ਪਤਾ ਲੱਗੂਗਾ ਨਾ। ਮਾਤਾ ਦੀ ਗੱਲ ਸਹੀ ਆ। ਮਾਤਾ ਨੇ ਆ ਨਾ ਸਿਆਣੀ ਗੱਲ ਕੀਤੀ ਮਾਤਾ ਨੇ ਵੀ ਉਧਰ ਉਹਨੂੰ ਪੁੱਛਦੇ ਆ। ਵੀਰ ਕਿੱਦਾਂ? ਵੀਰ ਕਿੱਦਾਂ ਵੋਟਾਂ ਦਾ ਮਾਹੌਲ? ਗੱਡੀਆਂ ਗੁੱਡੀਆਂ ਘੁੰਮਦੀਆਂ ਆਲੇ ਦੁਆਲੇ?
ਹਾਂਜੀ, ਹਾਂਜੀ ਭਾਜੀ, ਸਾਰੇ ਘੁੰਮਦੇ ਇੱਥੇ, ਤਗੜੇ ਤਗੜੇ ਲੀਡਰ ਸਾਰੇ।
ਮਤਲਬ ਕੀ ਲੱਗਦਾ ਕਿ ਇਸ ਵੇਲੇ ਸ਼ਹਿਰ ਵਿੱਚ ਕਿਹਦਾ ਜ਼ੋਰ ਆ ਜ਼ਿਆਦਾ?
ਜ਼ੋਰ ਭਾਜੀ ਸਾਰਿਆਂ ਦਾ ਲੱਗਣ ਡਿਆ, ਬਾਕੀ ਵੇਖੋ ਹੁਣ ਥੋੜੇ ਰਹਿ ਗਏ ਦਿਨ, ਬਾਕੀ ਲੱਗ ਜੂ ਪਤਾ।
ਉਹ ਤਾਂ ਤੁਹਾਡੇ ਹਿਸਾਬ ਨਾਲ ਮੁਕਾਬਲਾ ਕਿਹਦਾ ਕਿਹਦਾ ਲੱਗਦਾ ਤੁਹਾਨੂੰ?
ਮੁਕਾਬਲਾ ਭਾਜੀ ਹੁਣ ਸਾਰਿਆਂ ਦਾ ਬਰਾਬਰ ਦੀ ਟੱਕਰ ਆ, ਹੁਣ ਵੇਖੋ ਕੌਣ ਬਾਜੀ ਮਾਰਦਾ ਵਾ 14।
ਪੂਰਾ ਕੰਮ ਫਸਿਆ।
ਕੰਮ ਫਸਵਾਂ ਹੀ ਆ ਭਾਜੀ।
ਤਿੰਨ ਪਾਰਟੀਆਂ ਦਾ ਫਸਿਆ ਕਿ ਚਾਰਾਂ ਦਾ ਹੀ, ਕਿ ਪੰਜਾਂ ਦਾ?
ਚਾਰ ਪਾਰਟੀਆਂ ਦਾ ਭਾਜੀ ਕੰਮ।
ਕਿਹਦਾ ਕਿਹਦਾ ਭਾਜੀ?
ਕਾਂਗਰਸ, ਅਕਾਲੀ ਦਲ, ਝਾੜੂ ਤੇ ਇੱਕ ਮਨਦੀਪ ਸਿੰਘ ਜੀ ਜਿਹੜੇ ਬਾਬਾ ਜੀ ਆ ਉਹਨਾਂ ਦਾ।
ਮਤਲਬ ਕੰਮ ਐਨ ਫਸਵਾਂ।
ਕੰਮ ਹਾਂਜੀ ਫਸਵਾਂ ਇਹਨਾਂ ਦਾ ਬਰਾਬਰ ਦਾ।
ਬਈ ਆਪਾਂ ਪਾਰਟੀ ਦੇ ਵਰਕਰਾਂ ਦੀ ਜਾਂ ਜਿਹੜੇ ਸਪੋਰਟਰ ਆ ਉਹਨਾਂ ਦੀ ਵੀ ਵੀਡੀਓ ਪਾਉਂਦੇ ਰਹਿੰਦੇ ਨਾ। ਹੁਣ ਆਪਾਂ ਪਹੁੰਚੇ ਆ ਇੱਕ ਬਜ਼ੁਰਗ ਬਾਬਾ ਜੀ ਦੇ ਕੋਲ। ਉਹ ਮਤਲਬ ਜਿੱਦਾਂ ਆਪਣੇ ਵਰਗੇ ਆਮ ਨਾਗਰਿਕ ਆ ਇੱਕ ਇਸ ਪੰਜਾਬ ਦੇ, ਆਪਣੇ ਦੇ ਤਰਨਤਾਰਨ ਸ਼ਹਿਰ ਵਿੱਚ ਰਹਿੰਦੇ ਆ, ਤੇ ਉਹਨਾਂ ਨਾਲ ਗੱਲਬਾਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਆਹ ਵੋਟਾਂ ਵਾਲੀਆਂ ਗੱਡੀਆਂ ਕੋਈ ਚਾਰ ਐ ਨੂੰ ਚੱਲ ਗਈਆਂ, ਚਾਰ ਉਹ ਨੂੰ ਚੱਲ ਗਈਆਂ, ਝੰਡੀਆਂ ਲੱਗੀਆਂ ਪਈਆਂ ਆ। ਕੀ ਦੇਖਦੇ ਆ ਇਸ ਵੇਲੇ?
ਜ਼ੋਰ ਸਾਰੇ ਲਾਉਣ ਡਏ ਜੀ। ਵੇਖੋ ਜੀ, ਇੱਥੇ ਹਰਮੀਤ ਦਾ ਵੀ ਜ਼ੋਰ ਆ, ਅਕਾਲੀ ਪਾਰਟੀ ਦਾ ਵੀ ਜ਼ੋਰ ਆ। ਵੇਖੋ ਹੁਣ ਸਿੱਟਾ ਕੀ ਨਿਕਲਦਾ ਵਾ।
ਬਾਬਾ ਇੱਧਰ ਨੂੰ, ਇੱਧਰ, ਇੱਧਰ ਬਾਬਾ ਜੀ।
ਸਿੱਟਾ ਕੀ ਨਿਕਲਦਾ।
ਹਾਂਜੀ।
ਇਹ ਤੇ ਹੁਣ ਕੁਦਰਤ ਹੀ ਜਾਣ ਸਕਦੀ ਆ। ਬਾਕੀ ਕਿਸੇ ਦਾ ਵੀ ਕੋਈ ਬਣ ਜਾਵੇ ਐਮਐਲਏ, ਉਹਦੇ ਵਿੱਚ ਇਹ ਆ ਵੀ ਕੋਈ ਨਸ਼ਾ ਬੰਦ ਹੋਣਾ ਚਾਹੀਦਾ।
ਨਸ਼ਾ ਹੈਗਾ ਜੀ?
ਇੰਨੀਆਂ ਇੱਕ ਤੇ ਦੋ ਨਸ਼ਾ ਬੰਦ ਹੋਣਾ ਚਾਹੀਦਾ। ਇੰਨੀਆਂ ਸਰਕਾਰਾਂ ਬਦਲਦੀਆਂ ਰਹਿੰਦੀਆਂ, ਕੋਈ ਨਸ਼ੇ ਬਾਰੇ ਕਿਸੇ ਨੇ ਸੋਚਿਆ ਨਹੀਂਗਾ। ਹਾਂਜੀ, ਤੇ ਐਮਐਲਏ ਕੁਝ ਕਰਨਗੇ, ਜੇ ਕੋਈ ਚੰਗਾ ਬੰਦਾ ਬਣ ਜੇ ਤੇ ਉਹਦੇ ਵਿੱਚ ਭਲਾਈ ਆ ਸਾਰਿਆਂ ਦੀ।
ਅੰਕਲ, ਇਹ ਜਿੱਦਾਂ ਮਾਹੌਲ ਵੋਟਾਂ ਦਾ ਇਸ ਵੇਲੇ ਪੂਰਾ ਐਨ ਗਰਮਾਇਆ ਪਿਆ, ਕੋਈ ਇੱਧਰ ਨੂੰ ਚੱਲ ਗਿਆ, ਉਹ ਨੂੰ, ਸਾਨੂੰ ਪਾਈਓ, ਸਾਨੂੰ ਪਾਈਓ, ਉਹ ਤਾਂ ਹਰੇਕ ਨੇ ਕਹਿਣਾ ਹੈ।
ਕਹਿਣਾ ਹੀ ਕਹਿਣਾ ਹੁੰਦਾ ਜੀ।
ਤੁਹਾਨੂੰ ਇਸ ਵੇਲੇ ਕਿੱਦਾਂ ਲੱਗਦਾ ਵੀ ਕੀ ਮਾਹੌਲ ਹੈ?
ਇਸ ਵਕਤ ਜੇ ਸਾਰੀਆਂ ਪਾਰਟੀਆਂ ਜ਼ੋਰਾਂ ਤੇ ਆ ਜੀ।
ਹਾਂਜੀ।
ਕੁਝ ਪੱਕਾ ਕਿਹਾ ਨਹੀਂ ਜਾ ਸਕਦਾ, ਇਹ ਰਿਜ਼ਲਟ ਉਦੋਂ ਪਤਾ ਲੱਗੂਗਾ ਜਦੋਂ 14 ਤਰੀਕ ਆਏਗੀ ਜੀ। ਨੰਬਰ 1 ਤੇ ਹਰ ਇੱਕ ਦਾ ਦਿਲ ਕਰਦਾ ਕਿ ਮੈਂ ਬਣ ਜਾ ਐਮਐਲਏ। ਹਰ ਇੱਕ ਚਾਹੁੰਦਾ ਪਿਆ ਇਸੇ ਕੰਮ ਨੂੰ ਹੀ ਵੀ ਅਸੀਂ ਬਣੀਏ, ਅਸੀਂ ਬਣੀਏ। ਜ਼ੋਰ ਸਾਰਿਆਂ ਦੇ ਲੱਗਦੇ ਪਏ ਆ, ਅਜੇ ਕੋਈ ਸਿੱਟਾ ਨਹੀਂ ਪੂਰਾ ਬਰਾਬਰ ਦਾ ਲੱਗਦਾ ਪਿਆ।
ਮਤਲਬ ਲੋਕ ਖੁੱਲ੍ਹ ਕੇ ਘੁੰਡੀ ਨਹੀਂ ਅੰਦਰਲੀ ਖੋਲ੍ਹਣ ਡਏ।
ਲੋਕ ਨਹੀਂ ਦੱਸਦੇ ਪਏ ਵੀ ਅਸੀਂ ਇਸ ਪਾਸੇ ਆ, ਇਹ ਪਾਰਟੀ ਨੂੰ ਆ। ਸਾਰਿਆਂ ਦੀਆਂ ਜ਼ੋਰ ਪੂਰਾ ਬਰਾਬਰ ਦਾ ਲੱਗਦਾ ਪਿਆ ਜੀ।
ਉਹ ਅਗਲਾ ਕਹਿੰਦਾ ਅਸੀਂ ਨਾਰਾਜ਼ ਕਾਹਦੇ ਕਿਸੇ ਨੂੰ ਕਰਨਾ? ਲੋਕ ਸਿਆਣੇ, ਜੇ ਲੀਡਰ ਸਿਆਣੇ ਆ, ਲੋਕ ਵੀ ਸਿਆਣੇ ਆ।
ਲੋਕ ਬਹੁਤ ਜ਼ਿਆਦਾ ਸਿਆਣੇ ਹੋਏ ਆ।